ਅਸੀਂ ਸੈਦੋ ਸੈਦੋ ਨੌਸ਼ਹਿਰੇ ਪਿੰਡ ਦੇ ਲੋਕ ਹੈ। ਸਾਡੇ ਪਿੰਡ ਨੂੰ ਪਹੁੰਚਣ ਵਾਲੀਆਂ ਦੋਨੇ ਸੜਕਾਂ ਦੀ ਹਾਲਤ ਇਹ ਹੈ ਵੀ ਗੰਦੇ ਪਾਣੀ ਦਾ ਨਿਕਾਸ ਦੋਨਾਂ ਸੜਕਾਂ ਦੇ ਉੱਪਰ ਹੈ ਨਹੀਂ, ਜਿਹਦੇ ਕਰਕੇ ਜਿਹੜਾ ਜਿੰਨੇ ਵੀ ਲੋਕਾਂ ਦਾ ਗੰਦਾ ਪਾਣੀ ਹੈ ਘਰਾਂ ਦਾ, ਉਹ ਸੜਕ ਦੇ ਉੱਪਰ ਆਉਂਦਾ ਹੈ। ਦੂਜੇ ਪਾਸੇ ਜਿਹੜੀ ਸੜਕ ਹੈ, ਉਹ ਤਾਂ ਕਈ ਸਾਲਾਂ ਦੀ ਬਣੀ ਹੋਈ ਨਹੀਂ। ਅਸੀਂ ਛੋਟੇ ਛੋਟੇ ਸਕੂਲ ਨੂੰ ਸਾਈਕਲਾਂ ਤੇ ਜਾਂਦੇ ਸੀ ਜਦੋਂ ਅਸੀਂ ਦੇਖੀ ਇਹ ਸੜਕ ਬਣੀ। ਅੱਜ ਹਾਲਤ ਇਹ ਹੈ ਵੀ ਸੜਕ ਘੱਟ ਤੇ ਸਾਨੂੰ ਛੱਪੜ ਜ਼ਿਆਦਾ ਦਿਖਦਾ ਹੈ। ਇਸ ਕਰਕੇ ਅਸੀਂ, ਕਿਉਂਕਿ ਮਹਿਕਮਾ ਜਿਹੜਾ ਹੈ ਬੀਡੀਪੀਓ ਹਾਜੀਪੁਰ ਹੈ, ਉਹਨਾਂ ਨੂੰ ਕਈ ਲੰਬੇ ਸਮੇਂ ਤੋਂ ਅੱਠ ਨੌਂ ਮਹੀਨੇ ਪਹਿਲਾਂ ਤੋਂ ਦਰਖਾਸਤਾਂ ਦਿੱਤੀਆਂ ਹੋਈਆਂ ਹੈ ਵੀ ਸਾਡੇ ਪਿੰਡ ਦੇ ਗੰਦੇ ਪਾਣੀ ਦਾ ਨਿ- ਨਿਕਾਸ ਕਰੋ। ਨਾ ਤਾਂ ਇੱਥੋਂ ਦੇ ਜਿਹੜੇ ਮੋਹਤਬਰ ਜ਼ਿੰਮੇਵਾਰ ਲੋਕ ਆ, ਉਹਨਾਂ ਦੇ ਵੱਲੋਂ ਕੁਝ ਕੀਤਾ ਗਿਆ। ਜੇ ਲੋਕ ਆਪ ਕਿਸੇ ਨੂੰ ਬੋਲਣ ਤੇ ਉਹ ਲੜਾਈ ਝਗੜੇ ਦਾ ਕੇਂਦਰ ਬਣਦਾ। ਅਸੀਂ ਮਹਿਕਮੇ ਨੂੰ ਲਗਾਤਾਰ ਦਰਖਾਸਤਾਂ ਦਿੱਤੀਆਂ, ਪਰ ਮਹਿਕਮੇ ਨੇ ਜ਼ਮੀਨੀ ਸਤਰ ਦੇ ਉੱਪਰ ਕੋਈ ਕੰਮ ਨਹੀਂ ਕੀਤਾ, ਜਿਸ ਕਰਕੇ ਅੱਜ ਮਹਿਕਮੇ ਦੇ ਬੀਡੀਪੀਓ ਹਾਜੀਪੁਰ ਦਾ ਪੁਤਲਾ ਫੂਕਿਆ ਹੈ। ਨਾਲ ਹੀ ਪੀਡਬਲਯੂਡੀ, ਕਿਉਂਕਿ ਪੀਡਬਲਯੂਡੀ ਦੀ ਜ਼ਿੰਮੇਵਾਰੀ ਹੈ ਉਸ ਮਹਿਕਮੇ ਦੀ ਸੜਕਾਂ ਬਣਾਉਣੇ, ਤੇ ਸੜਕਾਂ ਬਣਾਉਣ ਦੀ ਬਜਾਏ ਸੜਕਾਂ ਟੁੱਟੀ ਜਾ ਰਹੀਆਂ, ਛੱਪੜ ਬਣੀ ਜਾ ਰਿਹਾ ਤੇ ਮਹਿਕਮੇ ਨੂੰ ਕੋਈ ਪਤਾ ਹੀ ਨਹੀਂ। ਪੂਰੇ ਇੱਕ ਸਾਲ ਤੋਂ ਛੱਪੜ ਤੋਂ ਟੱਪ ਰਹੇ ਆ। ਪਿਛਲੇ ਪੈਂਤੀ ਪਿੰਡਾਂ ਦੇ ਲੋਕ ਇਸ ਸੜਕ ਤੋਂ ਟੱਪਦੇ ਆ। ਪੈਂਤੀ ਪਿੰਡ ਥੋੜੇ ਨਹੀਂ ਹੁੰਦੇ। ਪਠਾਨਕੋਟ ਤੋਂ ਆਂਦੀ ਇੱਕ ਬੱਸ ਜਿਹੜੀ ਚਿੰਤਪੁਰਨੀ ਨੂੰ ਨੂੰ ਜਾਂਦੀ ਆ ਭੋਰਾ, ਉਹ ਇਸੇ ਸੜਕ ਤੋਂ, ਇਸੇ ਛੱਪੜਾਂ ਦੇ ਵਿੱਚੋਂ ਟੱਪ ਕੇ ਜਾਂਦੀ ਹੈ। ਸੈਂਕੜੇ ਦੀ ਤਾਦਾਦ ਦੇ ਵਿੱਚ ਸਕੂਲੀ ਬੱਚੇ ਸਾਡੇ ਪਿੰਡ ਤੋਂ ਵੀ, ਹੋਰ ਪਿੰਡਾਂ ਤੋਂ ਵੀ ਇਸੇ ਸੜਕ ਦੇ ਵਿੱਚੋਂ ਟੱਪ ਕੇ ਜਾਂਦੇ ਆ। ਸਾਡੀ ਬੱਚੀਆਂ ਨੂੰ ਰੋਜ਼ ਇੱਥੇ ਗੰਦੇ ਗੰਦੇ ਪਾਣੀ ਦੇ ਵਿੱਚ ਆਪਣੀ ਵਰਦੀ, ਆਪਣੇ ਪੈਰ ਗੰਦੇ ਕਰਕੇ ਟੱਪਣਾ ਪੈਂਦਾ ਹੈ। ਉਹਦੇ ਤੋਂ ਇਲਾਵਾ ਜਿਹੜੇ ਅਧਿਆਪਕ ਕਈ ਹਾਦਸਿਆਂ ਦਾ ਸ਼ਿਕਾਰ ਹੋਏ ਆ ਇੱਥੇ, ਤੇ ਸਾਡੇ ਹੀ ਪਿੰਡ ਦੀ ਬੱਚੀ, ਕਿਉਂਕਿ ਸੜਕ ਟੁੱਟੀ ਹੋਈ ਆ, ਇੱਕ ਟੈਂਪੂ ਆਟੋ ਪਲਟਿਆ ਤੇ ਉਸ ਬੱਚੀ ਦੀ ਬਾਂਹ ਤੱਕ ਟੁੱਟ ਗਈ। ਇਹ ਇਸ ਕਰਕੇ ਅਸੀਂ ਅੱਜ ਪੀਡਬਲਯੂਡੀ ਦਾ, ਬੀਡੀਪੀਓ ਹਾਜੀਪੁਰ ਦਾ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਹੈ, ਕਿਉਂਕਿ ਜ਼ਮੀਨੀ ਸਤਰ ਦੇ ਉੱਪਰ ਕੰਮ ਨਹੀਂ ਕੀਤਾ ਜਾ ਰਿਹਾ ਤੇ ਸਾਡੀ ਹਾਲਤ ਜਿਹੜੀ, ਸਾਡੀ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਬੁਰੀ ਹੈ।